ਉਧਰ ਕਿੰਗ ਛੇੜ ਲਿਆ, ਕਿੰਗ ਛੇੜ ਲਿਆ, ਉਧਰ ਕਿੰਗ ਛੇੜ ਲਿਆ, ਕਿੰਗ ਛੇੜ ਲਿਆ, ਕਿੰਗ ਕਾਹਦਾ ਭਰਿੰਡ ਛੇੜ ਲਿਆ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਸਨੀ ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਆਪਣੇ ਇਸ YouTube channel king kabaddi ਤੇ। ਦੋਸਤੋ, ਅੱਜ ਕੈਨੇਡਾ ਦੇ ਵਿੱਚ ਮਿਤੀ 15 ਜੂਨ 2024 ਨੂੰ GTA kabaddi cup ਕਰਾਇਆ ਜਾ ਰਿਹਾ। ਤੇ ਦੋਸਤੋ, ਅੱਜ ਇਸ ਕਬੱਡੀ ਕੱਪ ਉੱਤੇ ਚੋਟੀ ਦੇ ਸੁਪਰਸਟਾਰ ਪਲੇਅਰ ਪਹੁੰਚ ਰਹੇ ਨੇ ਤੇ ਚੋਟੀ ਦੀਆਂ ਟੀਮਾਂ। ਤਾਂ ਦੋਸਤੋ, ਜੇ ਪਲੇਅਰਾਂ ਦੀ ਗੱਲ ਕਰੀਏ ਵੀ ਕਿਹੜੇ ਕਿਹੜੇ ਪਲੇਅਰ ਖੇਡਣਗੇ, ਤਾਂ ਦੋਸਤੋ, ਅੱਜ ਇਸ ਟੂਰਨਾਮੈਂਟ ਉੱਤੇ ਪਲੇਅਰ ਖੇਡਣਗੇ ਖੁਸ਼ੀ ਦੁੱਗਾ, ਇੰਦਰਜੀਤ ਕਲਸੀਆਂ, Pala ਜਲਾਲਪੁਰ, ਸੱਤੂ ਖਡੂਰ ਸਾਹਿਬ, ਸੁਲਤਾਨ ਸੌਂਸਪੁਰ, ਦੁੱਲਾ ਬੱਗਾ ਪਿੰਡ, ਡੇਰਾ ਬਾਬਾ ਨਾਨਕ ਦੀ ਧਰਤੀ ਦਾ ਗੱਜਣ, ਤੇ ਨਾਲ ਹੀ ਹੀਰਾ ਬੱਟ, ਚਿੱਤਪਾਲ ਚਿੱਟੀ, ਸਨੀ ਆਦਮਵਾਲ, ਸੀਲੂ ਹਰਿਆਣੇ ਵਾਲਾ, ਕਾਲੇ ਧਨੌਲੇ ਵਾਲਾ, ਕਮਲ ਨਵਾਂ ਪਿੰਡ, ਜੱਗਾ ਚਿੱਟੀ, ਜਾਦਾ ਸੁਰਖਪੁਰ, ਜੱਗੂ ਹਾਕਮ ਵਾਲੀਆ, ਮਨਜੋਤ ਮਾਛੀਵਾੜਾ ਸਾਹਿਬ ਦਾ, ਤੇ ਨਾਲ ਹੀ ਦੋਸਤੋ ਬੰਟੀ ਟਿੱਬੇ ਵਾਲਾ, ਸ਼ੰਕਰ ਸਿੱਧਵਾਂ, ਗੁਰਪ੍ਰੀਤ ਬੁਰਜਹਰੀ ਤੇ ਜੋਧਾ ਸੁਰਖਪੁਰੀਆ। ਕਬੱਡੀ ਦੇ ਦੋਸਤੋ ਵੱਡੇ ਮੱਲ ਪਹੁੰਚ ਰਹੇ ਨੇ ਅੱਜ ਇਸ ਟੂਰਨਾਮੈਂਟ ਉੱਤੇ। ਤੇ ਦੋਸਤੋ, ਜੇ ਗੱਲ ਕਰੀਏ ਇਹ ਟੂਰਨਾਮੈਂਟ ਲਾਈਵ ਕਿਹੜੇ ਚੈਨਲ ਤੇ ਚੱਲੇਗਾ, ਤਾਂ ਦੋਸਤੋ ਇਹ ਟੂਰਨਾਮੈਂਟ ਲਾਈਵ ਚੱਲੇਗਾ ਅੰਟਾਰੀਓ ਕਬੱਡੀ ਫੈਡਰੇਸ਼ਨ ਦੇ ਅਫੀਸ਼ੀਅਲੀ YouTube channel ਦੇ ਉੱਤੇ। ਸੋ ਦੋਸਤੋ, ਬਾਕੀ ਇਹ ਸੀ ਕੁਝ ਅੱਜ ਦੇ ਵੱਡੇ ਕਬੱਡੀ ਕੱਪ ਬਾਰੇ ਜਾਣਕਾਰੀ।